ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਸਵੇਰ ਦਾ ਗਾ, 6:15 ਦਾ ਟਾਈਮ ਹੈਗਾ। ਚਿੜੀਆਂ ਦੀ ਚੀਂ ਚੀਂ ਸੁਣਦੀ ਹੋਊਗੀ ਤੇ ਗਰਮੀ ਬਹੁਤ ਆ। ਊਂ ਕੱਲ੍ਹ ਨਾਲੋਂ ਵੈਸੇ ਘੱਟ ਹੈਗੀ, ਕੱਲ੍ਹ ਬਾਹਲੀ ਸੀ, ਊਂ ਅੱਜ ਥੋੜ੍ਹੀ ਜਿਹੀ ਫਰਕ ਆ, ਗਰਮੀ ਦਾ ਘੱਟ ਹੈਗੀ। ਉਹ ਆ ਕੇ ਨਾ ਉਹ ਕੱਦੂ ਤੋੜੇ, ਮੇਰਾ ਹੱਥ ਨਹੀਂ ਜਾਂਦਾ, ਪੱਕੀ ਆ ਜਾਂਦਾ ਗਾ। ਰਸੋਈ ਦੇ ਬਾਹਰ ਚ ਉੱਪਰ ਲੱਗਿਆ ਪਿਆ। ਸਰਦਾਰ ਜੀ ਜਾਂਦੇ ਨੇ ਜੀ ਦੁੱਧ ਪਾਉਣ ਡੈਰੀ ਦੇ ਵਿੱਚ, ਤੇ ਜਿਹੜਾ ਘਰੇ ਰੱਖਣਾ ਸੀ ਰੱਖ ਲਿਆ, ਬਾਕੀ ਆਪਾਂ ਡੈਰੀ 'ਚ ਪਾਤਾ। ਜਿੰਨਾ ਚਿਰ ਨਾ ਡੈਰੀ 'ਚ ਦੁੱਧ ਨਾ ਪਵੇ, ਓਨਾ ਚਿਰ ਐ ਹੁੰਦਾ ਵੀ ਘਰੇ ਦੁੱਧ ਨਹੀਂ ਹੈਗਾ। ਸਾਨੂੰ ਤਾਂ ਹੁਣ 3 ਮਹੀਨੇ, 2 ਮਹੀਨੇ ਨਹੀਂ, ਸਾਡੇ 2.5 ਮਹੀਨੇ ਦੁੱਧ ਪਿਆ ਡੈਰੀ 'ਚ। ਸਾਨੂੰ ਐ ਲੱਗੇ ਵੀ ਸਾਡੇ ਦੁੱਧ ਨਹੀਂ ਹੈਗਾ, ਦੁੱਧ ਨਹੀਂ ਹੈਗਾ। ਵੀ ਜਾਣੀ ਕਿ ਹੈਗਾ ਤਾਂ ਹੈਗਾ ਸੀਗਾ, ਵੀ ਘਰੇ ਡੰਗ ਲੈਂਦਾ ਸੀਗਾ ਇੱਕ ਮੱਝ ਦਾ। ਤੇ ਸਾਨੂੰ ਐ ਸੀ ਵੀ ਸਾਡੇ ਦੁੱਧ ਨਹੀਂ ਹੈਗਾ, ਹਾਏ ਦੁੱਧ ਨਹੀਂ ਹੈਗਾ। ਜਿੰਨਾ ਚਿਰ ਡੈਰੀ 'ਚ ਕੇਨੀ ਜਿਹੀ 'ਚ ਨਾ ਜਾਵੇ, ਭਲਾ ਵੀ ਥੋੜ੍ਹਾ ਹੀ ਵਗ ਜੇ, ਫਿਰ ਐ ਹੋ ਜਾਂਦਾ ਵੀ ਚਲ ਦੁੱਧ ਪਾਇਆ ਗਿਆ ਡੈਰੀ 'ਚ, ਹਨਾ। ਚਲੋ ਐ ਹੋ ਜਾਂਦਾ ਵੀ ਬੱਚਿਆਂ ਦਾ ਖਰਚਾ ਤੁਰੀ ਜਾਂਦਾ, ਰੋਜ਼ ਇਹਨਾਂ ਨੂੰ ਤੇਲ ਚਾਹੀਦਾ ਪਾਉਣ ਨੂੰ ਸਕੂਟਰੀ 'ਚ, ਊਂ ਚਾਹੀਦਾ 100-50 ਕੋਲੇ, ਹਨਾ। ਖਾਲੀ ਨਹੀਂ ਤੁਰਿਆ ਜਾਂਦਾ ਬੱਚਾ, ਹੋਰ ਤਾਂ ਬੱਚਿਆਂ ਦਾ ਖਰਚਾ ਹੀ ਤੁਰੀ ਜਾਂਦਾ ਗਾ। ਲੋ ਜੀ, ਆਪਾਂ ਹੁਣ ਨਹੀਂ ਤਾਂ ਭਾਂਡੇ ਮਾਂਜਦੇ ਆਂ, ਤੁਹਾਨੂੰ ਭਾਂਡੇ ਦਿਖਾਵਾਂ। ਖੇਲ ਭਰੀ ਪਈ ਆ ਭਾਂਡਿਆਂ ਦੀ, ਬਹੁਤ ਹੀ ਜ਼ਿਆਦਾ ਭਾਂਡੇ ਹੋਏ ਪਏ ਨੇ। ਬੀਬੀ ਇਹਨਾਂ ਦੀ ਰੋਟੀ ਬਣਾਉਂਦੀ ਆ, ਸੁਖਮਨ ਹੋਰੀਆਂ ਦੀ। ਬੀਬੀ ਰੋਟੀ ਬਣਾਉਂਦੀ, ਘਿਓ ਘੂ ਵੀ ਬਣਾਉਣ ਵਾਲਾ ਪਿਆ। ਦੇਖੋ ਭਾਂਡੇ, ਖੇਲ ਭਰੀ ਪਈ ਹੈਗੀ। ਹੁਣ ਅੱਜ ਜਦੋਂ ਚਿੜੀਆਂ ਜਿਹੀਆਂ ਵੱਧ ਹੀ ਨਹੀਂ ਹੈਗੀਆਂ ਵਿਹੜੇ 'ਚ, ਹਨਾ। ਹਾਂ, ਫਿਰਦੀਆਂ ਵਿਹੜੇ 'ਚ ਚਿੜੀਆਂ। ਕਦੇ ਕਦੇ ਘੱਟ ਹੁੰਦੀਆਂ ਨੇ, ਅੱਜ ਜਦੋਂ ਦੋ ਵੱਧ ਪਈਆਂ ਨੇ ਚਿੜੀਆਂ। ਲੋ ਜੀ, ਆਪਾਂ ਨੇ ਤਾਂ ਲਾਉਣਾ ਝਾੜੂ, ਬਾਹਰਲਾ ਵਿਹੜਾ ਰਹਿੰਦਾ। ਸੁਖਮਨ ਕਹਿੰਦੀ, "ਮੰਮਾ, ਪਹਿਲਾਂ ਮੇਰਾ ਗੁੱਤਾਂ ਕਰ ਦੇ।" ਗੁਰਮਨ ਦੀਆਂ ਗੁੱਤਾਂ ਕਰ ਦਿੱਤੀਆਂ, ਸੁਖਮਨ ਦੀਆਂ ਰਹਿੰਦੀਆਂ ਨੇ, ਹਜੇ ਨਹਾਉਣ ਗਈ ਹੋਈ ਹੈ। ਮੈਂ ਦੇਖ ਰਹੀ ਤੀ, ਮੈਂ ਕਿਹਾ ਜੇ ਸੁਖਮਨ ਆ ਜੇ ਨਹਾ ਕੇ ਤੇ ਉਹਦੇ ਗੁੱਤਾਂ ਕਰਕੇ ਭਾਂਡੇ ਮਾਂਜਣ ਲੱਗ ਜਾਂ, ਕਿਉਂਕਿ ਫਿਰ ਨਹੀਂ ਮੈਨੂੰ ਅੱਧ ਵਿਚਾਲੇ ਹਟਣਾ ਪਊਗਾ। ਤੇ ਭਾਂਡੇ ਨੇ ਖਾਸੇ, ਫਿਰ 10 ਮਿੰਟ ਤਾਂ ਲੱਗਣਗੇ ਹੀ ਭਾਂਡਿਆਂ ਤੇ। ਇੱਥੇ ਜਾ ਕੇ ਸ਼ਾਂਤੀ ਆ ਜਾਂਦੀ ਹੈ, ਮਾੜਾ ਜਿਹਾ ਸਾਹ ਆਉਂਦਾ।
ਵੈਸੇ ਸਾਹ ਜਿਹਾ ਤਾਂ ਅੱਜ ਆਉਂਦਾ, ਹਵਾ ਤਾਂ ਨਹੀਂ ਚੱਲਦੀ, ਊਂ ਘੱਟ ਆ ਗਰਮੀ। ਕਿਤੇ ਨੇੜੇ ਤੇੜੇ ਮੀਂਹ ਪਿਆ ਗਾ, ਦੱਸਿਓ ਭਾਈ ਕਿਹੜੇ ਏਰੀਏ 'ਚ ਮੀਂਹ ਪਿਆ, ਕਿਹੜੇ ਜ਼ਿਲ੍ਹੇ 'ਚ, ਕਿਹੜੇ ਪਿੰਡ, ਹਨਾ? ਮੀਂਹ ਜ਼ਰੂਰ ਪਿਆ ਕਿਤੇ। ਸਾਡੇ ਤਾਂ ਸਬਜ਼ੀ ਆ ਪੱਤੇ, ਮਿਰਚਾਂ ਨਾ ਠੂਠੀ ਜਿਹੀ ਲੱਗੀ ਪਈ ਆ, ਇਕੱਠੇ ਜਿਹੇ ਹੋ ਗਏ ਪੱਤੇ। ਸਪਰੇਅ ਕਰਦੇ ਨਹੀਂ ਹੈਗੇ, ਕਹਿੰਦੇ ਬਿਨ ਸਪਰੇਅ ਵਾਲੀਆਂ ਕਰਾਂਗੇ। ਇਹ ਬਿਨ ਸਪਰੇਅ ਵਾਲੀਆਂ ਥੋੜ੍ਹੀਆਂ ਲੱਗਦੀਆਂ ਨੇ। ਬਸ ਇਸ ਤਰ੍ਹਾਂ ਹੀ ਡੰਗਾ ਲਹੀ ਜਾਂਦਾ ਘਰੇ। ਚਲੋ ਡੰਗਾ ਲਹੀ ਜਾਂਦਾ, ਆਪਾਂ ਨੇ ਕੀ ਮੰਡੀ ਤੇ ਵੇਚ ਕੇ ਆਉਣੀਆਂ ਨੇ। ਚਲੋ ਜੀ, ਆਪਾਂ ਮਿਲਦੇ ਹਾਂ ਫੇਰ, ਭਾਂਡੇ ਮਾਂਜ ਲਈਏ ਤੇ ਸੁਖਮਨ ਦਾ ਵਾਹ ਦਈਏ ਸਿਰ। ਆਹ ਆਪਣੇ ਪੈਸੇ ਤਾਂ ਕੱਢ ਲੈ ਤੂੰ ਮੋਬਾਈਲ ਚੋਂ।
ਕਿਉਂ, ਮੈਂ ਆਪਦੇ ਪੈਸੇ ਕਿਉਂ ਲਵਾਂ?
ਲੋ ਜੀ, ਆਪਾਂ ਹੁਣ ਝਾੜੂ ਲਾਉਣੇ ਆ ਤੇ ਧੁੱਪ ਚੜ੍ਹ ਗਈ, ਝਾੜੂ ਲਾਉਣ ਨੂੰ 7 ਵੱਜ ਗਏ। ਸਰਦਾਰ ਜੀ ਉਧਰ ਆਪਦੀ ਜਾਲੀ ਚੱਕਦੇ ਨੇ। ਗੇੜਾ ਖੜ ਗਿਆ ਹਨਾ, ਗੇੜਾ ਵੀ ਲਾਈ ਆਵਾਂ ਭੱਜ ਕੇ। ਸਰਦਾਰ ਜੀ ਨਵ੍ਹਾਉਣਗੇ ਹੁਣ ਮੱਝਾਂ। ਕਮਰਾ ਮੈਂ ਸੰਭਰਤਾ ਹੈ, ਬਸ ਵਿਹੜਾ ਵਿਹੜਾ ਰਹਿ ਗਿਆ, ਹੁਣ ਸੰਭਰਦਾ ਨਹੀਂ। ਉਧਰੋਂ ਆ ਕੱਚਾ ਵਿਹੜਾ ਵੱਡਾ ਮਾਂਜਾ ਲੈ ਲੂੰ, ਆਹ ਝਾੜੂ ਲੈ ਲੂੰ। ਰੇਤਾ ਜਿਹਾ ਬਾਹਲਾ ਹੋਇਆ ਪਿਆ, ਮੈਂ ਝਾੜੂ ਨਾਲ ਸੰਭਰ ਲੂੰ। ਹਜੇ ਉੱਪਰ ਰਹਿੰਦਾ ਝਾੜੂ ਪੋਚਾ ਕਰਕੇ ਆਉਂ। ਮੈਂ ਕਿਹਾ ਕਿਤੇ ਗੁਰਮਨ ਤੂੰ ਉੱਪਰ ਆਏਂਗੀ, ਕਰ ਆਏਂਗੀ, ਮੈਂ ਤਾਂ ਪਿੱਛੇ ਗੋਲ ਹੋ ਗਈ।
ਮੈਂ ਕੰਮ ਕਰਦੀ ਸੀ ਆ।
ਸਕੂਲ ਦਾ। ਬਾਂਡੀ ਦੀ ਕੱਟੀ ਬਾਹਲੀ ਖਰਾਬ ਆ। ਤੇਰੇ ਪਿਓ ਤੇ ਤਾਂ ਸਾਰੀਆਂ ਕੱਟੀਆਂ ਡਰਦੀਆਂ ਨੇ, ਮੇਰੇ ਮੂੰਹ 'ਚ ਸਭ ਭੱਜਦੀਆਂ ਨੇ। ਧੁੱਪ ਚੜ੍ਹ ਗਈ ਝਾੜੂ ਨੂੰ, ਪਤਾ ਨਹੀਂ ਕਿਉਂ ਜੀ ਧੁੱਪ ਚੜ੍ਹ ਗਈ। ਇੱਕ ਤਾਂ ਮੈਂ ਡੱਬੇ ਡੁੱਬੇ ਧੋਣ ਲੱਗ ਗਈ ਕਿਉਂ ਪਾਉਣ ਨੂੰ। ਇੱਕ ਆਹ ਪੂਰੇ ਨੀ ਕੰਮ ਜੀ ਲੋਟ ਆਏ, ਪਤਾ ਨਹੀਂ ਕਿਵੇਂ ਜੀ ਧੁੱਪ ਚੜ੍ਹ ਗਈ ਅੱਜ ਝਾੜੂ ਲਾਉਣ। ਲੋ ਜੀ, ਆਪਾਂ ਨੇ 9 ਵਜੇ ਨੂੰ ਨਿਬੇੜ ਲਿਆ ਕੰਮ ਜਿਹੜਾ ਜਿਹੜਾ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਮੱਝਾਂ ਨੂੰ ਸਾਰਾ ਆਪਾਂ ਨਵ੍ਹਾਤਾ, ਮੱਝਾਂ ਥੱਲੋਂ ਸਫਾਈ ਕਰਤੀ।
ਮੱਝਾਂ ਥੱਲੋਂ ਸਫਾਈ ਕਰਤੀ, ਖੁਰਲੀਆਂ 'ਚ ਕੱਖ ਪਾ ਕੇ ਦਾਣਾ ਪਾਤਾ। ਇਹ ਜਿਹੜੇ ਆਪਣੇ ਕਾਗਜ਼ ਸੀਗੇ ਅਚਾਰ ਦੀਆਂ ਗੰਢਾਂ ਵਾਲੇ, ਆਹ ਇਹ ਇਕੱਠੇ ਹੋਏ ਪਏ ਸੀ, ਇਹ ਬੀਬੀ ਨੇ ਅੱਗ ਲਾਤੀ। ਬੀਬੀ ਸਾਡੀ ਅੱਗ ਲਾਉਣ ਨੂੰ ਬਹੁਤ ਹੀ ਮਸ਼ਹੂਰ ਹੈ। ਬੀਬੀ ਸਾਡੀ ਅੱਗ ਲਾਉਣ ਨੂੰ ਬਹੁਤ ਹੀ ਭਾਈ ਮਸ਼ਹੂਰ ਹੈ। ਤੇ ਇੱਧਰ ਕੰਮ ਹੋ ਗਿਆ ਆਪਣਾ, ਆਪਣੇ ਫੀਡ ਵਾਲੀਆਂ ਬੋਰੀਆਂ, ਦਾਣੇ ਵਾਲੀਆਂ, ਆਟੇ ਵਾਲੀਆਂ, ਫੀਡ ਵਾਲੀਆਂ ਵਿਹਲੀਆਂ ਹੋਈਆਂ ਸੀ ਜਿਹੜੀਆਂ, ਉਹ ਧੋਤੀਆਂ, ਕੱਪੜੇ ਧੋਤੇ ਤੇ ਆਹ ਡੱਬੇ ਸਾਫ਼ ਕਰੇ ਨੇ। ਘਿਓ ਬਣਾਉਣਾ ਗਾ ਅੱਜ, ਘਿਓ ਬਣਾ ਕੇ ਇਹ ਡੱਬਿਆਂ 'ਚ ਪੈਕਿੰਗ ਕਰਨੀ ਹੈਗੀ। ਮੂਧੇ ਮਾਰ ਦੇਣੇ ਆ। ਜਿਹੜਾ ਪਾਣੀ ਧਾਣੀ ਜਿਹਾ ਹੁਣ ਸੁੱਕ ਕੇ ਫਿਰ ਇਹਨੂੰ ਸਾਫ਼ ਕੱਪੜੇ ਨਾਲ, ਪੋਣੇ ਨਾਲ ਵਿੱਚੋਂ ਪੂੰਝ ਕੇ, ਦੇਖੋ ਵਿੱਚੋਂ ਇੰਨੀ ਸਫਾਈ ਕਰੀ ਹੈ। ਫਿਰ ਵਿੱਚੋਂ ਸਾਫ਼ ਕਰਕੇ ਫਿਰ ਆਪਾਂ ਘਿਓ ਪਾਵਾਂਗੇ। ਪੋਚੇ ਰਹਿ ਗਏ। ਹੁਣ ਪਹਿਲਾਂ ਮੈਂ ਮਧਾਣੀ ਲਾਉਣੀ ਆ। ਮਧਾਣੀ ਦੁੱਧ ਮਲਾਈ ਰਿੜਕਦੇ ਰਿੜਕਦੇ ਘਿਓ ਆਉਂਦੇ ਆਉਂਦੇ ਆਪਣੇ ਪੋਚੇ ਲੱਗ ਜਾਣਗੇ। ਫਿਰ ਪੋਚੇ ਲਾ ਕੇ, ਘਿਓ ਬਣਾ ਕੇ ਫਿਰ ਆਪਾਂ ਨਹਾਵਾਂ ਧੋਵਾਂਗੇ। ਤੇ ਸੋ ਉਹ ਤਾਂ ਪਾਣੀ ਜਿਹਾ ਹੈ ਨਹੀਂ ਮੂਧਾ, ਹੋਰ ਰਹਿਣ ਹੀ ਦਿੰਦੇ ਆ 2 ਕੁ ਮਿੰਟ, ਫਿਰ ਪੋਣੇ ਨਾਲ ਸਾਫ਼ ਕਰ ਦਾਂਗੇ ਇਹਨਾਂ ਨੂੰ। ਮੇਰਾ ਹੱਥ ਪਤਲਾ, ਮੇਰਾ ਹੱਥ ਪੈ ਜਾਂਦੇ ਆ ਡੱਬਿਆਂ 'ਚ। ਲੋ ਜੀ, ਕੱਪੜੇ ਆਪਣੇ ਧੋਤੇ ਗਏ। ਜਿਹੜੇ ਅਸੀਂ ਕੱਲ੍ਹ ਨਿੰਮ ਤੇ ਪਾ ਕੇ ਗਏ ਸੀ, ਅਸੀਂ 3 ਵਜੇ ਨੂੰ ਘਰੇ ਆ ਗਏ ਸੀ। ਫਿਰ 3 ਵਜੇ ਆ ਕੇ ਉਹ ਸਾਰੀ ਤਾਰ ਭਰ ਗਈ ਸੀ ਪੂਰੀ, ਤੇ ਉਹ ਅਸੀਂ ਆਥਣੀ ਧੋਤੇ ਸੀ। ਇਹ ਜਿਹੜੇ ਆਥਣੇ ਪਾਏ ਸੀ, ਤੜਕੇ ਲਾਹੇ ਸੀ, ਉਹ ਧੋਤੇ ਨੇ। ਜਿਹੜੇ ਹੁਣ ਲਾਹਾਂਗੇ ਉਹ ਫੇਰ ਧੋ ਲਾਂਗੇ, ਨਹੀਂ ਫਿਰ ਕੱਲ੍ਹ ਨੂੰ ਧੋ ਲਾਂਗੇ, ਜਿਵੇਂ ਵੀ ਟਾਈਮ ਲੱਗਿਆ। ਲੋ ਜੀ, ਆਪਾਂ ਦੁੱਧ ਰਿੜਕ ਲਿਆ, ਮਧਾਣੀ ਸਾਫ਼ ਕਰ ਦਿੱਤੀ ਹੈ ਪਾਣੀ ਨਾਲ, ਲੀਰ ਨਾਲ। ਤੇ ਇੱਧਰ ਆਪਾਂ ਘਿਓ ਧਰ ਰੱਖਿਆ ਹੈਗਾ। ਉਹ ਦੇਖੋ ਕਿੰਨੀ ਸਫਾਈ ਨਾਲ ਘਿਓ ਬਣ ਰਿਹਾ ਹੈਗਾ। ਤੇ ਸਫਾਈ ਨਾਲ ਘਿਓ ਬਣ ਰਿਹਾ ਹੈਗਾ ਪੂਰਾ। ਚੰਗੀ ਤਰ੍ਹਾਂ ਹੁਣ ਮੈਂ ਮਧਾਣੀ ਸਾਫ਼ ਕਰਕੇ ਰੱਖਤੀ। ਜਦੋਂ ਫੇਰ ਘਿਓ ਬਣਾਉਂ ਜਿੱਦੇ, ਉਹਦੇ ਫੇਰ ਮੈਂ ਪਹਿਲਾਂ ਧੋਊਂਗੀ, ਫੇਰ ਮਧਾਣੀ ਲਾਊਂ, ਫੇਰ ਰਿੜਕ ਕੇ ਧੋਊਂਗੀ। ਇਸ ਤਰ੍ਹਾਂ ਮੈਂ ਸਾਫ਼ ਕਰਕੇ ਰੱਖਦੀ ਹਾਂ। ਭਾਂਡੇ ਚੰਗੀ ਤਰ੍ਹਾਂ ਸਾਫ਼ ਨੇ। ਡੱਬੇ ਗਰਮ ਪਾਣੀ ਕਰਕੇ ਉਬਲਦਾ ਉਬਲਦਾ ਫੇਰ ਉਹਦੇ ਵਿੱਚ ਸਰਫ ਪਾ ਕੇ ਫੇਰ ਉਵੇਂ ਹੀ ਧੋਤਾ। ਫੇਰ ਬਾਅਦ ਦੇ ਵਿੱਚ ਭਾਂਡਿਆਂ ਵਾਲੀ ਸਾਬਣ ਨਾਲ, ਬੁਰਸ਼ ਨਾਲ ਰਗੜ ਕੇ ਸਾਫ਼ ਕਰੇ ਇਹਨੂੰ ਚੰਗੀ ਤਰ੍ਹਾਂ। ਇਹਨੂੰ ਬਸ ਕੇਰਾਂ ਕੱਪੜਾ ਇਹਦੇ ਵਿੱਚ ਹੋਰ ਮਾਰ ਲਾਂਗੇ, ਪੋਣਾ ਪੂਣਾ ਵਿੱਚੋਂ ਵਧੀਆ ਸਾਫ਼ ਹੋ ਜੂਗਾ।
ਲੋ ਜੀ, ਬਸ ਘਿਓ ਬਣਨ ਤੇ ਆਪਣੀ ਤਿਆਰ ਹੀ ਹੈ, 1-2 ਮਿੰਟ ਹੀ ਲੱਗਣਗੇ ਘਿਓ ਬਣਨ ਨੂੰ। ਫਿਰ ਇਹ ਠੰਡਾ ਹੋ ਜਾਊਗਾ। ਠੰਡਾ ਹੋ ਕੇ ਬਸ ਪੁਣ ਦਾਂਗੇ, ਕਿਉਂਕਿ ਜੇ ਆਪਾਂ ਗਰਮ ਪੁਣਾਂਗੇ, ਇਹ ਪਲਾਸਟਿਕ ਦਾ ਹੈਗਾ ਡੱਬਾ, ਫਿਰ ਇਕੱਠਾ ਹੋ ਜਾਊਗਾ। ਠੰਡਾ ਹੋਏ ਤੋਂ ਪੁਣਾਂਗੇ। ਤੇ ਮੈਨੂੰ ਤਾਂ ਅੱਜ ਪੋਚੇ ਲਾਉਣ ਦਾ ਮੌਕਾ ਹੀ ਨਹੀਂ ਮਿਲਿਆ। ਮੈਂ ਮਧਾਣੀ ਲਾ ਕੇ ਤੇ ਰੋਟੀ ਖਾਣ ਲੱਗ ਗਈ। ਰੋਟੀ ਖਾਂਦੇ ਖਾਂਦੇ ਘਿਓ ਆ ਗਿਆ। ਘਿਓ ਕੱਢਣ ਲੱਗੀ ਨੇ ਕੜਾਹੀ ਉੱਤੇ ਧਰ ਕੇ ਵਿੱਚ ਨਾਲ ਹੁੰਦੇ ਆਪਣਾ ਗੈਸ ਚਲਾਤਾ ਤੇ ਬਸ ਨਾਲ ਹੁੰਦੀ ਘਿਓ ਬਣ ਗਿਆ। ਤੇ ਘਿਓ ਬਣਦੇ ਬਣਦੇ ਬਸ ਮੈਂ ਉਹ ਲੱਸੀ ਬਾਲਟੀ 'ਚ ਕੱਢ ਆਈ, ਪਤੀਲਾ ਮਾਂਜ ਆਈ ਤੇ ਆਹ ਮਲਾਈ ਵਾਲੀ ਪਤੀਲੀ ਪਤੂਲੀ ਮਾਂਜ ਲਿਆਈ। ਤੇ ਇੱਕ ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੀ ਤੁਸੀਂ ਲੱਸੀ ਦਾ ਪਨੀਰ ਕਾਹਤੋਂ ਨਹੀਂ ਬਣਾਉਂਦੇ? ਤੇ ਇੱਕ ਭੈਣ ਫਿਰ ਥੱਲੇ ਰਿਪਲਾਈ ਦਿੰਦੀ ਆ, ਕਹਿੰਦੀ ਭੈਣੇ ਲੱਸੀ ਦਾ ਵੀ ਪਨੀਰ ਬਣਾਈਦਾ ਹੁੰਦਾ। ਭੈਣੇ ਇਹ ਮਲਾਈ ਵਾਲੀ ਲੱਸੀ ਹੁੰਦੀ ਆ ਜਿਹੜੀ, ਇਹ ਦੁੱਧ ਹੀ ਹੁੰਦਾ ਥੱਲੇ, ਦੁੱਧ ਹੀ ਰਹਿ ਜਾਂਦਾ। ਪਨੀਰ ਇਹਦਾ ਬਹੁਤ ਵਧੀਆ ਬਣ ਜਾਂਦਾ। ਪਨੀਰ ਇਹਦਾ ਬਹੁਤ ਵਧੀਆ ਬਣ ਜਾਂਦਾ ਗਾ। ਤੇ ਬਣ ਵੀ ਜਾਂਦਾ ਪਨੀਰ। ਮੈਨੂੰ ਐ ਹੁੰਦਾ ਵੀ ਜਿੱਦੇ ਪਨੀਰ ਖਾਣਾ ਹੁੰਦਾ ਸੀ ਦੁੱਧ ਦਾ ਹੀ ਬਣਾ ਲੈਣਾ, ਵੀ ਚੱਲ ਮੈਂ ਕਿੱਥੇ ਖੇਚਲਾਂ ਕਰੂੰ, ਕਿ ਗਰਮੀ ਜ਼ਿਆਦੇ ਆ ਗਈ ਹੈ ਨਾ। ਜਿੱਦੇ ਤਿੰਨ ਕੁ ਦਿਨਾਂ ਦੀ ਮਲਾਈ ਹੋ ਜਾਏ, ਉੱਦੇ ਬਣ ਵੀ ਜਾਂਦਾ। ਫਿਰ ਮੈਂ ਖੇਚਲਾਂ ਕਰਨ ਤੋਂ ਥੋੜ੍ਹਾ ਚੱਲ ਜਾਣੀ ਆ ਵੀ ਚੱਲ ਸਬਜ਼ੀ ਆਪਣੇ ਹੈਗੀ ਆ, ਜੇ ਨਾ ਸਬਜ਼ੀ ਹੋਵੇ ਫਿਰ ਤਾਂ ਆਪਾਂ ਨੂੰ ਤਰਲੇ ਜਿਹੇ ਮਾਰਨੇ ਪੈਂਦੇ ਨੇ, ਹਨਾ। ਲੋ ਜੀ, ਆਪਾਂ ਫਿਰ ਘਿਓ ਸਾਂਭ ਦਈਏ, ਫਿਰ ਮਿਲਦੇ।
ਨਚੇਰ ਲਿਆ।
ਲੋ ਜੀ, ਹੁਣ ਆਪਣਾ ਇਹ ਘਿਓ ਬਣਾ ਲਿਆ, ਨਿੱਤਰ ਗਿਆ ਤੇ ਜਿਹੜੀਆਂ ਸਿੱਦੀਆਂ ਨੇ ਉਹ ਅੱਡ ਰਹਿ ਜਾਣਗੀਆਂ, ਉਹ ਆਪਾਂ ਮੱਝ ਨੂੰ ਪਾ ਦਾਂਗੇ। ਜਿਹੜਾ ਦੱਬ ਕੇ ਸਿੱਦੀਆਂ ਨਿਚੋੜਾਂਗੇ, ਉਹ ਆਪਾਂ ਅੱਡ ਭਾਂਡੇ 'ਚ ਤੋਂ ਨਿਚੋੜ ਦਾਂਗੇ, ਕਿਉਂਕਿ ਉਹਦੇ ਨਾਲ ਰੋਟੀ ਰੂਟੀ ਚੋਪੜੀ ਜਾਂਦੀ ਹੈ। ਮੈਂ ਨਹੀਂ ਹੈਗਾ ਵੀ ਸਾਰਾ ਕੁਝ ਵਿੱਚ ਪਾ ਦੂੰ। ਪੋਨੀ ਸੰਘਣੀ ਆ ਆਪਣੇ ਕੋਲੇ। ਬਾਹਲੀ ਮਿਹਨਤ ਆਉਂਦੀ ਆ। ਹਜੇ ਮੇਰੇ ਨਾ ਪੋਚੇ ਰਹਿੰਦੇ ਨੇ, ਮੈਂ ਘਿਓ ਬਣਾਉਣ ਲੱਗੀ ਪਿਛਲੇ ਪੈਰ ਇੱਥੇ ਬਾਹਲੀ ਉਹ ਹੋ ਜਾਂਦੀ ਹੈਗੀ। ਇਹ ਬਾਅਦ ਤਾਂ ਆ ਮੈਂ ਉਹਦੇ 'ਚ ਦੱਬ ਕੇ ਪੁਣੂੰਗੀ ਰੋਟੀ ਚੋਪੜਨ ਵਾਲੇ 'ਚ, ਕਿਉਂਕਿ ਫਿਰ ਇਹ 'ਚ ਥੱਲੇ ਜੇ ਫਿਰ ਬਰੀਕ ਜਿਹੀ ਜਿਹੜੀ ਹੁੰਦੀ ਹੈ ਕਣੀ, ਉਹ ਵਗ ਜਾਂਦੀ ਹੈਗੀ। ਤੇ ਬਾਕੀ ਜਿਹੜੀ ਆਪਾਂ ਹਨਾ ਮੁੱਲ ਦਾ ਡੱਬਾ ਲੈਂਦੇ ਆਂਗੇ, ਜਿਹੜਾ ਮੇਰੇ ਕੋਲੋਂ ਘਿਓ ਲਊਗਾ ਉਹਨੂੰ ਇੱਕ ਇਹ ਫਾਇਦਾ ਗਾ। ਤੇ ਜਿਹੜਾ ਕਿਲੋ ਵਾਲਾ ਡੱਬਾ ਹੁੰਦਾ ਗਾ, ਇਹ ਉਹ 900 ਗ੍ਰਾਮ ਦਾ ਹੀ ਕਰਦੇ ਨੇਗੇ। ਮੈਂ 1000 ਗ੍ਰਾਮ ਦਾ ਤਿਆਰ ਕਰਕੇ ਦਊਂ, ਪੂਰਾ ਭਰ ਕੇ ਦਊਂ। ਜਿਹੜੀਆਂ ਭੈਣਾਂ ਮੁੱਲ ਦਾ ਘਿਓ ਲੈਂਦੀਆਂ ਨੇ, ਉਹ ਦੇਖਦੀਆਂ ਹੋਣਗੀਆਂ ਡੱਬਾ ਇੰਨਾ ਊਣਾ ਹੁੰਦਾ ਗਾ। 900 ਗ੍ਰਾਮ ਦਾ ਕਰਕੇ ਦਿੰਦੇ ਨੇ ਕੋਈ ਵੀ ਡੱਬਾ ਹੈਗਾ ਹਨਾ, ਤੇ ਡੱਬੇ 1000 ਗ੍ਰਾਮ ਦਾ ਕਰਕੇ ਦਊਂ ਕਿਲੋ।
ਫਿਰ ਆਪਾਂ ਟਾਈਟ ਢੱਕਣ ਨਹੀਂ ਡਾਉਂਦੇ ਤੇ ਹਲਕਾ ਜਿਹਾ ਠੰਡਾ ਹੋ ਗਿਆ ਜਦੋਂ, ਫਿਰ ਆਪਾਂ ਫਰਿੱਜ ਦੇ ਵਿੱਚ ਧਰਾਂਗੇ। ਉਬਲਦਾ ਉਬਲਦਾ ਮੈਂ ਤਾਂ ਨਹੀਂ ਪੁਣਿਆ ਕਿਉਂਕਿ ਪਲਾਸਟਿਕ ਦਾ ਡੱਬਾ ਫਿਰ ਉਹ ਹੋ ਜਾਂਦਾ। ਜਦੋਂ ਆਪਣਾ ਫਿਰ ਆਪਣਾ ਵਧੀਆ ਕੰਮ ਚੱਲ ਪਿਆ ਨਾ, ਕਿ ਆਪਾਂ ਉਹ ਕਰਾਂਗੇ, ਆਪਣਾ ਹੀ ਕੰਮ ਵਧੀਆ ਚਲਾ ਲਾਂਗੇ, ਹਨਾ, ਠੀਕ ਆ। ਚਲੋ ਜੀ, ਆਪਾਂ ਘਿਓ ਸਾਂਭ ਲਈਏ। ਆਪਾਂ ਲਾ ਰਹਿ ਗਏ ਹੁਣ ਆਪਣੇ ਪੋਚੇ, ਮੈਂ ਪੋਚੇ ਲਾਣਾ, ਸਰਦਾਰ ਜੀ ਨੇ ਵੀ ਖੇਤ ਜਾਣਾਗਾ ਤੇ ਆਪਾਂ ਫੇਰ ਮਿਲਦੇ ਆ ਤੁਹਾਨੂੰ।
ਕੀ ਕਰਦੀ ਪਈ?
ਬੀਬੀ ਨੇ ਅੱਧਾ ਕੁਛ ਤਾਂ ਮਚਾ ਤਾ, ਅੱਧਾ ਕੁਛ ਹੁਣ ਮੈਂ ਸਿੱਟਿਆ ਸੀ। ਤੈਨੂੰ ਦੱਸਿਆ ਨੇ ਅੱਗ ਲਾਉਣ ਨੂੰ ਮਸ਼ਹੂਰ ਆ ਸੀ ਸੱਸ ਨੂੰ। ਔਰ ਪਾਟੇ ਪੁਰਾਣੇ ਜੀ ਖੱਲਾਂ 'ਚ ਪਏ ਕੱਪੜੇ ਹੋਣ, ਚਾਹੇ ਪੋਚੇ ਹੋਣ, ਚਾਹੇ ਬੋਰੀਆਂ ਹੋਣ, ਨਾਲ ਹੁੰਦੇ ਪਰਾਂ ਮਚਾ ਲੈਣੇ ਆਂਗੇ। ਹੁਣ ਜਿਹੜੀਆਂ ਵਧੀਆ ਵਧੀਆ ਬੋਰੀਆਂ ਤੇ ਫੀਡ ਵਾਲੀਆਂ, ਲੇਟੀ ਵਾਲੀਆਂ, ਉਹ ਮੈਂ ਧੋਤੀਆਂ, ਜਿਹੜੀਆਂ ਟੁੱਕੀਆਂ ਹੋਈਆਂ ਬੋਰੀਆਂ ਸੀਗੀਆਂ, ਉਹ ਅਸੀਂ ਅੱਗ ਲਾਤੀ। ਇਸ ਤਰ੍ਹਾਂ ਕਰਦੇ ਆ ਫਿਰ, ਨਹੀਂ ਚੂਹੀਆਂ ਵਧੀਆ ਹੁੰਦੀਆਂ ਨੇ। ਬਾਕੀ ਇੱਕ ਭੈਣ ਨੇ ਸੱਚ ਕਮੈਂਟ ਕੀਤਾ ਸੀ, "ਦੀਦੀ ਸਾਡੇ ਟਿੱਡੀਆਂ ਬਾਹਲੀਆਂ ਨੇ।" ਟਿੱਡੀਆਂ ਤਾਂ ਜੇ ਸਾਡੇ ਕਹੋਗੇ ਨਾ ਹੱਦੋਂ ਵੱਧ ਹੀ ਨੇ। ਸੂਹਣੀ ਸਲੋਟ ਹੁੰਦਾ ਵੀ ਉਹ ਨਾ ਨਹਿਰਾਂ ਤੇ ਤੇ ਸੂਇਆਂ ਤੇ ਹੁੰਦਾਗਾ ਉਹ ਸੂਹਣੀ ਸਲੋਟ, ਤੇ ਉਹ ਦੋ ਦੋ ਵੱਢ ਲਿਆਵੇ ਦਾਤੀ ਨਾਲ ਵੀ। ਅਸੀਂ ਪਰ ਰੱਖੀਆਂ ਸੀ ਪਰਾਰ, ਤੇ ਪਾਪਾ ਜੀ ਸਾਡੇ ਵੱਢ ਕੇ ਲਿਆਏ ਸੀ। ਹੁਣ ਜਦੋਂ ਪਾਪਾ ਜੀ ਖੇਤ ਗਏ, ਉਹ ਮੰਗਾਵਾਂਗੇ ਉਹਨਾਂ ਤੋਂ ਸੂਹਣੀ ਸਲੋਟ ਵੀ, ਨਹੀਂ ਤਾਂ ਰਸੋਈ 'ਚ ਧਰਾਂਗੇ, ਨਹੀਂ ਸਾਡੇ ਗੰਢਿਆਂ 'ਚ ਟਿੱਡੀਆਂ ਨੇ, ਨਹੀਂ ਉਹ ਪੇਟੀਆਂ ਵਾਲੇ ਕਮਰਿਆਂ 'ਚ, ਆਹ ਗੱਡੀ ਵਾਲੇ ਕਮਰੇ 'ਚ ਤੇ ਮੱਝਾਂ ਵਾਲੇ ਬਰਾਂਡੇ 'ਚ, ਫੀਡ ਫੂਡ 'ਚ ਬਹੁਤ ਜ਼ਿਆਦਾ ਟਿੱਡੀਆਂ ਨੇ ਗੀਆਂ। ਅੱਜ ਮੈਂ ਬੋਰੀਆਂ ਧੋਤੀਆਂ ਨੇ, ਟਿੱਡੀਆਂ ਨਾਲ ਭਰੀਆਂ ਪਈਆਂ ਸੀਗੀਆਂ। ਬਹੁਤ ਟਿੱਡੀਆਂ ਨਿਕਲੀਆਂ ਵਿੱਚੋਂ ਜਦੋਂ ਪਾਣੀ 'ਚ ਪਾਈਆਂ ਬੋਰੀਆਂ ਮੈਂ। ਤੇ ਫਿਰ ਜਦੋਂ ਹੁਣ ਥਾਪੇ ਨਾਲ ਕੁੱਟੀਆਂ, ਵਿੱਚੋਂ ਮਰੀਆਂ ਵੀ ਹੋਣਗੀਆਂ ਵਿਚਾਰੀਆਂ। ਮੈਨੂੰ ਕਿਹੜਾ ਐਂ ਪਤਾ ਸੀ ਵੀ ਉਹ ਖੂੰਜਿਆਂ 'ਚ ਟਿੱਡੀਆਂ ਬੜੀਆਂ ਬੈਠੀਆਂ ਨੇ। ਜਦੋਂ ਪਾਣੀ ਪਾਇਆ, ਪਾਣੀ ਦੇ ਬੱਠਲ 'ਚ ਐਂ ਭਰ ਗਿਆ ਬੱਠਲ ਤੋਂ ਤਰਦੀਆਂ ਫਿਰ। ਲੋ ਜੀ, ਆਪਣੇ ਸੂਟ ਆ ਗਏ ਨੇ ਬਣ ਕੇ, ਤੇ ਇਸ ਤਰ੍ਹਾਂ ਗਲਾ ਕਰਾਇਆ ਡਿਜ਼ਾਈਨ ਵਾਲਾ, ਤੇ ਮੈਂ ਮੈਚਿੰਗ ਸਲਵਾਰ ਆ। ਇਹ ਦਿੱਤੇ ਤੀ ਰਾਜੀ ਵਾਲਿਆਂ ਨੇ ਦੋਨੇ ਸੂਟ। ਇੱਕ ਆ, ਇਹਦਾ ਗਲਾ ਇਸ ਤਰ੍ਹਾਂ ਕਰਾਇਆ। ਦੇਖਦੀ ਹਾਂ ਇਹਦੇ ਨਾਲ ਦੇ ਇਸ ਤਰ੍ਹਾਂ ਬਟਨ ਪਏ ਹੋਣਗੇ ਇੱਥੇ, ਇੱਥੇ ਤਿੰਨ ਬਟਨ ਲਵਾ ਲਾਂਗੇ ਆਪਾਂ, ਹਨਾ। ਇਹ ਦੋ ਸੂਟ ਆ ਗਏ ਨੇ ਬਣ ਕੇ। ਤੇ ਆਪਾਂ ਆਹ ਤਾਂ ਨਾਪ ਵਾਲਾ, ਆਹ ਤਾਂ ਪਿਛਲੇ ਸਾਲ ਇਹਦੇ ਨਾਲ ਦਾ ਕੱਪੜਾ ਹੀ ਹੈਗਾ। ਇਹ ਮੈਂ ਪਰ ਗੁਰਮੀਤ ਤੋਂ ਲਈ ਸੀ, ਬਹੁਤ ਵਧੀਆ ਆਰਾਮਦਾਇਕ ਆ ਕੱਪੜਾ ਆਹ। ਤੇ ਇਹਦੇ ਨਾਲ ਦੀ ਹੁਣ ਲਿਆਈ ਆ ਮੈਂ। ਪ੍ਰਿੰਟ ਦਾ ਵੀ ਮਾੜਾ ਜਿਹਾ ਫਰਕ ਹੈਗਾ, ਕਿਉਂਕਿ ਮੈਨੂੰ ਵਧੀਆ ਲੱਗਿਆ ਇਹ ਕੱਪੜਾ ਤੇ ਗਰਮੀ ਨਹੀਂ ਆਉਂਦੀ ਇਹ 'ਚ।
ਕਿਹੜਾ ਦੇਖ, ਬੀਬੀ ਸਿਉਣਾ ਦੇਣ ਜਾਂਦੀ, ਸਾਡੇ ਕੋਲ ਤਾਂ ਕੱਪੜੇ ਨਹੀਂ ਹੋਣਾ। ਬੀਬੀ ਆਦਾ ਆਤੀ ਕਹਿੰਦੀ ਮੇਰਾ ਵੀ ਦਿਖਾ ਦੇ, ਆਪਦੇ ਦਿਖਾਈ ਜਾਂਦੀ ਹੈ। ਸਿਉਣਾ ਦੇਣ ਜਾਂਦੀ ਹੈ। ਮੇਰਾ ਇੱਕ ਦਿੱਤਾ ਹੋਇਆ ਜਿਹੜਾ ਬੀਬੀ ਨੂੰ ਲਿਆ ਕੇ ਦਿੱਤਾ ਸੀਗਾ। ਹਾਂ ਪਾਈ ਪਏ ਨੇ। ਸਾਡੀ ਬੁੜੀ ਮਾਡਰਨ ਬੁੜੀ ਆ ਸਾਡੀ। ਤੇ ਜਿਹੜਾ ਮੇਰਾ ਬੀਬੀ ਨੂੰ ਲਿਆ ਕੇ ਦਿੱਤਾ ਸੀ, ਉਹ ਫਿਰ ਮੈਂ ਸਿਲਾਈ ਕਰਾ ਲਿਆ। ਬੀਬੀ ਕਹਿੰਦੀ ਮੈਨੂੰ ਗੂੜ੍ਹਾ ਗਾ, ਮੇਰੇ ਲੜੂਗਾ।
ਗੂੜ੍ਹਾ ਤਾਂ ਨਹੀਂ ਸੀ।
ਹਾਂ।
ਲੜਨ ਪਿੱਛੇ ਹੀ ਪਿਆ ਹੈਗਾ।
ਲੜਨ ਪਿੱਛੇ ਸੀ।
ਰੰਗ ਤਾਂ ਮੇਰੇ ਬਾਹਰ।
ਕਹਿੰਦੀ ਮੇਰੇ ਲੜੂਗਾ। ਲੋਕਾਂ ਦੇ ਨੂੰਹਾਂ ਧੀਆਂ ਲੜਦੀਆਂ ਨੇ, ਇਹਦੇ ਸੂਟ ਲੜਦੇ ਨੇ। ਲੋਕਾਂ ਦੀਆਂ ਨੂੰਹਾਂ ਧੀਆਂ ਲੜਦੀਆਂ ਨੇ, ਇਹਦੇ ਸੂਟ ਲੜਦੇ ਨੇਗੇ। ਤੇ ਚਲੋ ਜੀ, ਆਪਾਂ ਸੂਟ ਸਾਂਭ ਦਈਏ, ਸੂਟ ਸਾਂਭ ਦਈਏ।
ਚੱਲ ਜੇ ਤਾਰ ਜੀ ਨਾ ਹੁੰਦੀ, ਮੈਂ
ਮੈਨੂੰ ਕਾਤਰਾ ਲਿਆ ਦੀਂ ਚੰਗਾ ਮੰਨੇ ਕੋਲੋਂ, ਤੇ ਫਿਰ ਮੈਂ ਚੁੰਨੀਆਂ ਡਾਈ ਕਰਾ ਲੂੰ। ਸੂਟ ਦੀ ਫਿਟਿੰਗ ਬਹੁਤ ਸੋਹਣੀ ਕਰਦਾ ਮੰਨਾ ਕਲਾਕਾਰ। ਭੀੜ ਵਾਲੀ ਰਹਿੰਦੀ ਹੈ ਵਿਚਾਰੇ ਕੋਲ ਸਿਲਾਈ ਵਾਲੀ। ਲੋ ਜੀ, ਆਪਾਂ ਸਬਜ਼ੀ ਬਣਾ ਲਈ ਹੈ। ਸਬਜ਼ੀ ਬਣ ਗਈ ਹੈ ਆਪਣੀ ਕੱਦੂ ਦੀ, ਤੇ ਇਹਦੇ ਵਿੱਚ ਦੁੱਧ ਪਾਵਾਂਗੇ ਆਪਾਂ ਧਾਰ ਚੋ ਕੇ ਤਾਜ਼ਾ। ਤੋਕੜ ਮੱਝ ਦੀ ਧਾਰ ਚੋਵਾਂਗੇ, ਉਹ ਆਥਣ ਵੇਲੇ ਹੀ ਮਿਲਦੀ ਹੈਗੀ। ਤੇ ਉਹਦਾ ਦੁੱਧ ਪਾ ਲਾਂਗੇ ਤੋਕੜ ਮੱਝ ਦਾ। ਆਹ ਤਾਂ ਕੱਦੂ ਨਾ ਖਰਾਬ ਜਿਹਾ ਹੋ ਗਿਆ ਥੱਲੇ ਪਿਆ ਇੱਥੋਂ, ਇਹ ਤਾਂ ਕੱਟ ਕੇ ਮੈਂਸ ਨੂੰ ਪਾ ਦਾਂਗੇ। ਨਾ ਚਾਹ ਪੀਣੀ, ਜੱਗ 'ਚ ਚਾਹ ਪਈ ਹੈਗੀ। ਕੱਲ੍ਹ ਸਾਡੀ ਗੱਡੀ, ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਦੱਸਿਆ ਸੀ, ਅਸੀਂ ਆਮਣੀ ਕੋਲ ਗਏ ਸੀ ਨਿੰਮ ਤੇ, ਤੇ ਉਹ ਨਾ ਗੱਡੀ ਦੀ 2 ਮਹੀਨੇ ਹੋ ਗਏ ਗੱਡੀ ਚਲਾਈ ਨਹੀਂ, ਬੈਟਰੀ ਡਾਊਨ ਹੋ ਗਈ। ਉਹ ਭਾਈ ਬੈਟਰੀ ਉਹ ਕਰਕੇ ਲੈ ਕੇ ਗਿਆ ਗਾ, ਖੋਲ੍ਹ ਕੇ ਲੈ ਕੇ ਗਿਆ ਗਾ, ਚਾਰਜ ਕਰਕੇ ਧਰ ਕੇ ਜਾਊਗਾ ਤੇ ਚਾਰਜ ਕਰਕੇ ਧਰ ਕੇ ਜਾਊ। ਲੋ ਜੀ, ਆਪਾਂ ਨੇ ਤੁਹਾਨੂੰ ਸੂਟ ਦਿਖਾ ਦਿੱਤੇ ਨੇ। ਮੈਂ ਸੂਟ ਸਾਂਭ ਕੇ ਤੇ ਆਪਾਂ ਕਰ ਦਿਆਂਗੇ ਵੀਡੀਓ the and. ਤਿੰਨ ਸੂਟ ਹੋਰ, ਦੋ ਸੂਟ ਇਹ ਸਮਿਆ ਲਏ, ਇੱਕ ਜਿਹੜਾ ਕੱਲ੍ਹ ਪਾ ਕੇ ਗਈ ਤੇ ਉਹ ਸਮਿਆ ਲਿਆ, ਇੱਕ ਚੌਥਾ ਦੇਣ ਵਾਲਾ। ਹੁਣ ਮੈਂ ਚਾਰ ਸੂਟ ਸਮਿਆ ਲਏ, ਪੰਜਵਾਂ ਇੱਕ ਹਜੇ ਸਿਲਾਈ ਦੇਣ ਵਾਲਾ ਪਿਆ। ਸਿਲਾਈ ਬਹੁਤ ਮਹਿੰਗੀ ਹੈ। ਆਹ ਲੈ ਮੱਥਾ ਵੀ ਮਾਰਦਾ ਗਾ ਹਨਾ, ਮੱਥਾ ਵੀ ਮਾਰਦਾ। ਵੈਸੇ ਮੈਂ ਵੀ ਬਣਾ ਲੈਣੀ, ਪਰ ਮੈਥੋਂ ਹੁਣ ਪਤਾ ਨਹੀਂ ਕੀ ਗੱਲ, ਮੈਂ ਤਾਂ ਕੀ ਜੀ ਨਹੀਂ ਕਰਦਾ, ਵੱਡੀ ਰੂਹ ਨਹੀਂ ਕਰਦੀ ਹੈਗੀ ਮਸ਼ੀਨ ਤੇ ਬੈਠਣ ਨੂੰ। ਤੇ ਬਾਕੀ ਨੇ ਮੈਨੂੰ ਕੰਮ ਵੀ 11 ਤਾਂ 12 ਕੰਮ ਨੂੰ ਵੱਜ ਜਾਂਦੇ ਨੇ। ਉਦੋਂ ਬਾਅਦ ਦੇ ਵਿੱਚ ਹਨਾ ਵੀਡੀਓ ਬਣਾਉਣੀ ਹੁੰਦੀ ਹੈਗੀ, ਫਿਰ ਮੱਝਾਂ ਦਾ ਟਾਈਮ ਹੋ ਜਾਂਦਾ। ਫਿਰ ਸਰਦਾਰ ਜੀ ਮੈਨੂੰ ਕਹਿਣ ਲੱਗ ਜਾਂਦੇ ਨੇ ਵੀ ਕਹਿੰਦਾ ਤੂੰ ਰੈਸਟ ਕਰਿਆ ਕਰ, ਵੀ ਸਿਲਾਈ ਚਲ ਕਰਾ ਲਿਆ ਕਰ ਹਨਾ। ਤੇ ਉਹ ਜਿਹੜੇ ਯੂਟਿਊਬ ਦੇ ਪੈਸੇ ਆਉਂਦੇ ਨੇ ਉਹਨਾਂ 'ਚ ਫਿਰ ਮੈਂ ਸਿਲਾਈ ਦੇ ਦਿੰਦੀ ਹੈਗੀ ਹਨਾ। ਤੇ ਬਸ ਆਹੀ ਹੈਗੀ, ਸਿਲਾਈ ਸਲੂਈ ਦੇ ਲੈਣੇ, ਕੱਪੜਾ ਲੀੜਾ ਲੈ ਲੈਣੇ ਹਨਾ।
ਤੇ ਮਿਹਨਤ ਕਰ ਦਿਆਂਗੇ ਕੋਈ ਜੇ ਬਸ ਨਾ ਮੈਂ YouTube 'ਤੇ ਚੈਨਲ ਬਣਾਉਂਦੀ, ਬਸ ਆਪਦੀ ਘਰੇ ਸਿਲਾਈ ਕਰੀ ਜਾਂਦੀ ਹੈ ਨਾ। ਤੇ ਚਲੋ ਜੀ, ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਤੇ ਆਹ ਮੇਰੀ ਸੱਸ ਮਾਂ ਨੇ ਦਿੱਤਾ ਜੀ ਸੂਟ ਜਿਹੜਾ ਮੇਰੇ ਅੱਜ ਪਾਇਆ ਹੋਇਆ ਹੈਗਾ। ਬੀਬੀ ਦੇ ਪੇਕਿਆਂ ਨੇ ਦਿੱਤਾ ਸੀਗਾ ਤੇ ਇਹ ਨਾ ਥੋੜ੍ਹਾ ਜਿਹਾ ਬੀਬੀ ਦੇ ਗੂੜ੍ਹਾ ਸੀਗਾ, ਕਹਿੰਦੀ ਤੂੰ ਸਮਿਆ ਲੈ। ਸਾਡੇ ਸੱਸ ਨੂੰਹਾਂ ਨਾਲ ਵੰਡਿਆ ਕੁਛ ਨਹੀਂ। ਜੇ ਮੇਰਾ ਸੂਟ ਕੋਈ ਉਹਦੇ ਫਿੱਕਾ ਹੈ, ਮੈਂ ਵੀ ਹੁਣ ਫਿੱਕੇ ਜਿਹੇ ਜ਼ਿਆਦਾਤਰ ਫਿੱਕੇ ਲੈਂਦੀ ਆਂਗੀ ਸੂਟ। ਜੇ ਉਹਨੂੰ ਵਧੀਆ ਲੱਗਦਾ ਉਹ ਸਮਿਆ ਲੈਂਦੀ ਹੈ, ਜੇ ਮੈਨੂੰ ਵਧੀਆ ਲੱਗਦਾ ਮੈਂ ਸਮਿਆ ਲੈਂਦੀ ਹਾਂ। ਚੁੰਨੀਆਂ ਸੂਤੀ ਲੈ ਲੈਂਦੇ ਆਂਗੇ, ਕਦੇ ਉਹ ਮੇਰੇ ਵਾਲੀ ਲੈ ਲੈਂਦੀ, ਕਦੇ ਮੈਂ ਉਹਦੇ ਵਾਲੀ ਲੈ ਲੈਣੀ। ਸਾਡਾ ਐਂ ਨਹੀਂ ਹੈਗਾ ਵੀ ਉਹ ਤੇਰੀ ਚੁੰਨੀ ਆ ਤੈਂ ਹੀ ਲੈਣੀ ਆ ਜਾਂ ਮੇਰੀ ਚੁੰਨੀ ਆ ਮੈਂ ਹੀ ਲੈਣੀ ਹੈਗੀ, ਹੈ ਨਾ। ਫੇਰ ਹੀ ਟਾਈਮ ਪਾਸ ਹੁੰਦਾ ਜੀ। ਤੇ ਗੁੱਸਾ ਕਰਕੇ ਕੀ ਆ, ਜਿਹੜੀ 4 ਦਿਨਾਂ ਦੀ ਆਪਣੀ ਜ਼ਿੰਦਗਾਨੀ ਆ, ਹੱਸ ਖੇਡ ਕੇ ਬਿਤਾ ਲਓ। ਮੱਥੇ ਤਿਉੜੀ ਪਾ ਕੇ, ਮੱਥੇ ਵੱਟ ਪਾ ਕੇ ਕੀ ਹੈਗਾ, ਹਨਾ। ਹੱਸੋ ਖੇਡੋ, 4 ਦਿਨ ਆਪਾਂ ਜੱਗ ਤੇ ਪਰਾਹੁਣੇ ਆਏ ਆਂ, ਜਿਵੇਂ ਕਹਿੰਦੇ ਹੁੰਦੇ ਨੇ, ਹਨਾ। ਇੱਕ ਪੈਰ ਚੱਕੋ, ਦੂਜੇ ਦੀ ਆਸ ਨਹੀਂ ਹੈਗੀ। ਤੇ ਹੱਸਦੇ ਰਹੋ, ਜੇ ਹੱਸਾਂਗੇ ਆਪਾਂ ਨੂੰ ਕੋਈ ਬਿਮਾਰੀ ਨਹੀਂ ਲੱਗੂ ਤੇ ਖੂਨ ਨਹੀਂ ਘਟੂਗਾ। ਮੱਚ ਮਚੇਵੇਂ ਤਾਂ ਖੂਨ ਹੀ ਘਟਦਾ, ਠੀਕ ਆ ਜੀ। ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ the and ਇੱਥੇ ਹੀ ਕਰਦੇ ਹਾਂ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ। ਬਹੁਤ ਵੀ ਸੋਹਣੀਆਂ ਮੇਰੀਆਂ ਪਿਆਰੀਆਂ ਭੈਣਾਂ, ਪਿਆਰੇ ਵੀਰ, ਪਿਆਰੇ ਬੱਚੇ ਬਹੁਤ ਸਾਰੇ ਕਮੈਂਟ ਕਰਦੇ ਨੇ ਵੀ ਆਂਟੀ ਵਧੀਆ ਹੈ। ਤੇ ਜੇ 20 ਕਮੈਂਟ ਵਧੀਆ ਆ ਜਾਂਦੇ ਨੇ, ਇੱਕ ਗਲਤ ਆ ਜਾਂਦਾ ਤਾਂ ਫਿਰ ਆਪਾਂ ਨੂੰ, ਮੈਨੂੰ ਕੋਈ ਪਰਵਾਹ ਨਹੀਂ, ਮੈਨੂੰ ਕਿਸੇ ਦੀ ਪਰਵਾਹ ਨਹੀਂ ਹੈਗੀ। ਮੈਨੂੰ ਆਪਦੇ ਕੰਮ ਤੱਕ, ਆਪਦੇ YouTube family ਤੱਕ ਵਧੀਆ ਧਿਆਨ ਹੈ ਵੀ ਜੇ ਇੱਕ ਕਮੈਂਟ ਆ ਗਿਆ ਗਲਤ ਆ ਜਾਣ ਦੇ, ਆਪਾਂ ਨੂੰ ਕੀ ਹੈ, ਆਲਾ ਕਰ ਲਿਆ, ਹਨਾ, ਆਲੇ ਨੇ ਦਿਲ ਪਰਚਾ ਲਿਆ ਕਰਕੇ। ਮੈਨੂੰ ਕੋਈ ਕਿਸੇ ਦੀ ਪਰਵਾਹ ਨਹੀਂ ਹੈਗੀ। ਮੈਨੂੰ ਪਰਵਾਹ ਮੇਰੀਆਂ ਸੋਹਣੇ ਸੋਹਣੇ ਪਿਆਰੀਆਂ ਭੈਣਾਂ, ਪਿਆਰੇ ਵੀਰ, ਪਿਆਰੇ ਬੱਚੇ ਸੋਹਣਾ ਕਮੈਂਟ ਕਰਦੇ ਨੇ, ਹਨਾ। ਤੇ ਮੈਂ ਇੱਕ ਦੀ ਖਾਤਰ ਕਿਉਂ ਆਪਦੇ ਦਿਮਾਗ ਤੇ ਟੈਨਸ਼ਨ ਪਾਵਾਂ? ਮੈਨੂੰ ਕੋਈ ਟੈਨਸ਼ਨ ਨਹੀਂ, ਫੱਕਰ ਬੰਦਾ ਮੈਂ ਤਾਂ, ਠੀਕ ਆ ਜੀ। ਚਲੋ ਆਪਾਂ ਕਰਦੇ ਹਾਂ ਵੀਡੀਓ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।